ਉਹ ਚੋਰਾਂ ਦੀ ਸਰਕਾਰ ਹੈ, ਚੋਰੀ ਹੈ ਕੰਮ ਕਰਦੀ ਹੈ, ਬਿਲਕੁਲ ਚੋਰ, ਪੱਕੇ ਚੋਰ ਨੇ, ਪੱਕੇ ਚੋਰ, ਸਾਰੇ ਚੋਰ
ਹੋ ਗਿਆ ਸੀ, ਚੋਰੀ ਚੱਕਣਾ ਪੈ ਗਿਆ, ਉਹਦਾ ਦਰਵਾਜ਼ਾ ਤੋੜ ਕੇ।
ਵੱਡਾ ਇਕੱਠ ਜਿਹੜਾ ਇਸ ਸਮੇਂ ਜਿਹੜਾ ਦੇਖਣ ਨੂੰ ਜਿਹੜਾ ਮਿਲ ਰਿਹਾ ਹੈਗਾ, ਕਿਉਂਕਿ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਇਸ ਸਮੇਂ ਜਗ੍ਹਾ ਵੱਲ ਵੱਧ ਰਹੇ ਨੇ, ਜਿਸ ਜਗ੍ਹਾ ਦੇ ਉੱਪਰ ਇਹ ਹੁਣ ਅਨਸ਼ਨ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ। ਜਿਵੇਂ ਕਿ ਪਹਿਲਾਂ ਸਰਬਤ ਸਿੰਘ ਪੰਧੇਰ ਨੇ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ।
ਉਹਨੇ ਨਾ ਕਿਸਾਨਾਂ ਦੇ ਪੁੱਤ ਸਾਡੇ ਬਰੋਬਰ ਬੈਠਣ ਆ ਕੇ, ਪਰ ਸਾਡੇ ਤੇ ਜ਼ੁਲਮ ਨਾ ਕਰਨ।
ਜਿਹੜੇ ਫੌਜ ਦੇ ਵਿੱਚ ਤਾਇਨਾਤ ਰਹੇ ਨੇ, ਪੈਂਤੀ ਸਾਲ ਸਰਵਿਸ ਕਰੀ ਆ ਉਹਨਾਂ ਨੇ, ਸੁਖਜੀਤ ਸਿੰਘ ਨੇ ਜਿਹੜੇ ਉਹ ਹੁਣ ਮਰਨ ਵਰਤ ਦੇ ਉੱਪਰ ਬੈਠੇ। ਗੱਲਬਾਤ ਕਰਨ ਦੇ ਲਈ ਸਰਕਾਰ ਜਿਹੜਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਘਟਨਾ ਨੇ ਇੱਕ ਨਵਾਂ ਜਿਹੜਾ ਰੁਝਾਨ ਜਿਹੜਾ ਉਹ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਹੁੰਚੇ ਹੋਏ ਨੇ ਕਿਸਾਨ ਬੀਬੀਆਂ ਨੇ, ਉਹ ਵੱਡੇ ਪੱਧਰ ਦੇ ਉੱਪਰ ਇੱਥੇ ਪਹੁੰਚੇ ਹੋਈਆਂ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ।
ਗੁਰਬਾਜ ਬੋਲ ਪਾ ਤੁਸੀਂ।
ਲਿਆ ਲਿਆ ਇੱਕ ਗਾਣਾ ਵੀ ਲਾ।
ਲਓ ਜੀ, ਹੁਣ ਸਾਰਾ ਕਾਫਲਾ ਦਿਖਾਵਾਂਗੇ ਤੁਹਾਨੂੰ। ਉਹ ਟੈਂਟ ਆ ਜਿੱਥੇ ਮਰਨ ਵਰਤ ਤੇ ਬੈਠਣਾ ਜਗਜੀਤ ਸਿੰਘ ਜੀ ਨੇ। ਉਹ ਸਾਹਮਣੇ ਟੈਂਟ ਰਹਿ ਗਿਆ, ਉੱਥੇ ਬੈਠਣਾ। ਇੱਧਰ ਕਾਫਲਾ ਦਿਖਾਉਣਾ ਤੁਹਾਨੂੰ, ਬਹੁਤ ਲੰਮਾ ਕਾਫਲਾ।
ਸੁਖਜੀਤ ਸਿੰਘ ਤੇਰੀ ਸੋਚ ਤੇ, ਝੰਡੇ ਜੀ ਤੁਹਾਡੀ ਸੋਚ ਤੇ, ਸੁਖਜੀਤ ਸਿੰਘ ਜੀ ਤੁਹਾਡੀ ਸੋਚ ਤੇ, ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦੇ ਘਟਗਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਜੀਤ ਸਿੰਘ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਜੀਤ ਸਿੰਘ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਡੇ ਝੰਡੇ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ,
ਕਾਫਲਾ ਬਹੁਤ ਵੱਡਾ ਜੀ, ਉਹ ਪਿੱਛੇ ਤਾਈਂ ਕਾਫਲਾ ਹੀ ਆ ਜੀ,
ਜਿੰਦਾਬਾਦ।
ਢਾਈ ਤਿੰਨ ਕਿਲੋਮੀਟਰ ਆੜ ਵਰ ਤਾਈਂ ਆ। ਹੁਣ ਤੁਹਾਨੂੰ ਲੈ ਕੇ ਚੱਲਦਾ ਜਿੱਥੇ ਸੁਖਜੀਤ ਸਿੰਘ ਪ੍ਰਧਾਨ ਮਰਨ ਵਰਤ ਤੇ ਬੈਠਣਗੇ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਬੈਠਣਾ ਸੀਗਾ। ਉਹਨਾਂ ਨੂੰ ਰਾਤੀ ਪੁਲਿਸ ਨੇ ਅਰੈਸਟ ਕਰ ਲਿਆ ਤੇ ਉਹਨਾਂ ਤੋਂ ਅਗਲੀ ਵਾਰੀ ਸੀ ਸੁਖਜੀਤ ਸਿੰਘ ਜੀ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ, ਸੁਖਜੀਤ ਸਿੰਘ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਰ ਦੋ ਝੰਡੇ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤਾਂਗੇ ਜਾਂ ਮਰਾਂਗੇ, ਹੱਕਾਂ ਦੀ ਰਾਖੀ ਕਰਾਂਗੇ।
ਲਾਓ ਜੀ, ਲਾਓ ਜੀ, ਲਾਓ ਜੀ, ਲਾਓ ਜੀ, ਲਾਓ ਜੀ। ਬਹੁਤ ਵੱਡਾ ਇਕੱਠ ਹੈ ਜੀ।
ਬੁੜੀਆਂ ਨਾਲ ਵੀ ਲੈ ਜਾ ਚਾਚੀ ਦੂਜੀ ਨੂੰ।
ਵਿਖਾਉਣ।
ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ। ਬੀਬੀਆਂ ਪਾਈ ਇਹਦੇ ਵਿੱਚ, ਇਹਦੇ ਵਿੱਚ ਪਾਈ, ਸਾਰਾ ਬਸ ਤੋਂ।
ਬੈਠ ਜਾਓ ਭਾਈ, ਬੈਠ ਜਾਓ। ਇਸ ਤਰ੍ਹਾਂ ਹੋਇਆ ਨਹੀਂ, ਹੋਰ ਤਾਂ ਨਹੀਂ ਦਿੱਤਾ ਕਿਸੇ ਨੂੰ।
ਉਹ ਚਾਰਜਰ ਅੱਛਾ।
ਹਾਂ।
ਉਹਦਾ ਹੈਗਾ।
ਸਟੇਜ ਕੋਲੇ ਨਹੀਂ ਜਾ ਹੋ ਰਿਹਾ, ਸਟੇਜ ਕੋਲੇ ਰਾਚੀ ਵਾਲਾ। ਆਹੋ। ਇਸ ਨਵੀਂ ਸਟੇਜ ਬਣਾਈ ਹੈ ਜੀ, ਸੁਖਜੀਤ ਸਿੰਘ ਇੱਥੇ ਬੈਠਣਗੇ ਹੁਣ ਮਰਨ ਵਰਤ ਤੇ। ਉਹ ਰੂਮ ਬਣਾਇਆ ਉਹਨਾਂ ਵਾਸਤੇ।
ਓ ਬਾਈ ਸ਼ੇਰੇ ਵੱਜਿਓ, ਓ ਥੱਲੇ ਬਹਿ ਜਾ ਯਾਰ।
ਆ ਜਾਓ ਭਾਈ ਕਿਸਾਨੋਂ, ਫਸਲਾਂ ਤੇ ਨਸਲਾਂ ਦੀ ਲੜਾਈ ਆ।
ਪੈਰ ਵੇਖਾ ਆਪਨੇ।
ਬਣੀ ਗੱਲ ਕਿ ਨਹੀਂ?
ਨੇੜੇ ਤੋਂ ਥੋੜੀ ਜਿਹੀ ਪਾਸੇ ਹੋ ਜਾਏ। ਜਿਹੜੀ ਆਪਣੀ ਗੱਡੀ ਹੈ, ਥੋੜੀ ਜਿਹੀ ਨੇੜੇ ਲੱਗ ਜਾਏਗੀ, ਕਿਉਂਕਿ ਜਿਹੜੇ ਵੀ ਆਪਾਂ ਬੁਲਾਰੇ ਬੋਲਣੇ ਹਨ, ਉਹ ਆਪਾਂ ਨੂੰ ਜਿਹੜੀ ਆਵਾਜ਼ ਹੈ ਸੁਣਦੀ ਰਵੇ। ਸੋ ਬੇਨਤੀ ਹੈ ਕਿ ਸੰਗਤਾਂ ਨੂੰ ਥੋੜਾ ਜਿਹਾ ਸਟੇਜ ਤੋਂ ਦੂਰ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬੇਨਤੀ ਹੈ, ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬੈਠ ਜਾਓ ਮੂਹਰਲੇ ਪਾਸੇ। ਸਭ ਤੋਂ ਪਹਿਲਾਂ ਅਰਦਾਸ ਹੋਣੀ ਹੈ। ਸੋ ਬੇਨਤੀ ਹੈ ਕਿ ਸਾਰੇ ਪੰਡਾਲ ਇੱਥੋਂ ਜਗ੍ਹਾ ਛੱਡ ਕੇ ਪੰਡਾਲ ਦੇ ਵਿੱਚ ਹੋ ਜਾਓ।